ਕਿੱਦਾਂ? ਹੈਲੋ, ਕੀ ਹਾਲ ਹੈ? ਲੱਗਿਆ ਖਿਲਾਣ? ਪਾਣੀ ਪੂਣੀ ਕਿੱਥੇ ਤੇਰਾ ਭਾਂਡੇ ਧੋਣੇ ਵਾਲਾ? ਭਾਂਡੇ ਧੋਣੇ ਵਾਲਾ ਪਾਣੀ ਕਿੱਥੇ ਤੇਰਾ? ਹੈਂ? ਬਾਹਰ ਕੱਢ ਮਾੜਾ ਜਿਹਾ ਪਾਣੀ ਆਪਣਾ ਭਾਂਡੇ ਧੋਣੇ ਵਾਲਾ। ਹੈਂ? ਕੋਲੀ ਤਾਂ ਨਹੀਂ ਗਈ, ਤੂੰ ਪਾਣੀ ਤਾਂ ਬਾਹਰ ਕੱਢ ਜਿਹਦੇ ਚ ਭਾਂਡੇ ਧੋਣਾ। ਸਰਫ ਕਿੱਥੇ ਤੇਰਾ? ਸਰਫ ਲਿਆ। ਹੈਂ? ਖਿਲਾਣਾ ਬੰਦ ਕਰ, ਪਹਿਲਾਂ ਗੱਲ ਸੁਣ ਇੱਧਰ। ਤੂੰ ਪਹਿਲਾਂ ਇੱਧਰ ਆ। ਜਦ ਤੂੰ ਆਇਆ ਹੱਥ ਧੋਤੇ ਜਦ ਨੇ ਤੇ? ਹੈਲੋ, ਜਦ ਤੂੰ ਰੇਹੜੀ ਲੈ ਕੇ ਆਇਆ ਉਰੇ, ਤੈਂ ਹੱਥ ਧੋਤੇ?
अभी तो ਵੀਰਾ ਜੀ मैंने
ਆ ਤੇਰੇ, ਹੈਂ? ਤੂੰ ਆਪਣੇ ਹੱਥਾਂ ਦੀ ਗੱਲ ਕਰ, ਹੱਥਾਂ ਦੀ ਗੱਲ ਕਰ। ਤੂੰ ਆਪਣੇ ਹੱਥ ਧੋਤੇ ਜਦ ਤੂੰ ਕੋਲ ਰੇਹੜੀ ਲੈ ਕੇ ਆਇਆ ਉਰੇ?
अभी तो मैंने कोली भी नहीं।
ਨਿਆਣਿਓ ਬੰਦ ਕਰੋ ਪੁੱਤ ਖਾਣਾ ਇਹਦੇ। ਤੁਹਾਨੂੰ ਫੋਟੋ ਦਿਖਾ ਲਾਂ ਇਹਦੀ, ਵੀਡੀਓ ਦਿਖਾ ਲਾਂ ਕਿਆ ਕਰਦਾ ਇਹ। ਦਿਖਾ ਲਾਂ ਪੁੱਤ ਤੁਹਾਨੂੰ ਵੀਡੀਓ ਕਿਆ ਕਰਦਾ ਇਹ। ਇੱਧਰ ਨੂੰ ਕਰ ਮੇਰੇ ਵੱਲ ਨੂੰ, ਬੰਦ ਕਰ ਇਹ।
लो, एक एक खिला दे।
ਉਹ ਨਹੀਂ ਖਾਣਾ ਨਹੀਂ ਆ ਪੁੱਤ, ਨਾ ਖਾ, ਰੱਖੋ, ਬਾਟੀ ਰੱਖੋ ਥੱਲੇ। ਰੱਖੋ ਇੱਥੇ, ਰੱਖ ਦੋ, ਰੱਖ ਦੋ ਇੱਥੇ। ਜਦ ਦਾ ਤੂੰ ਆਇਆ ਵਾ ਤਾਂ ਹੱਥ ਧੋਤੇ?
ਵੀਰਾ ਜੀ, ਅਸੀਂ अभी कोली भी नहीं।
ਤੈਂ ਹੱਥ ਧੋਤੇ ਆ ਕੇ?
अभी मैंने
ਯਾਰ, ਤੂੰ ਆ ਕੇ ਹੱਥ ਧੋਤੇ, ਇਹ ਗੱਲ ਦਾ ਜਵਾਬ ਦੇ। ਤੂੰ ਨਿਆਣਿਆਂ ਨੂੰ ਗੋਲਗੱਫੇ ਖਿਲਾ ਰਿਹਾ, ਤੈਂ ਆ ਕੇ ਹੱਥ ਧੋਤੇ? ਤੂੰ ਰੇਹੜੀ ਲੈ ਕੇ ਆਇਆ, ਤਾਂ ਸਾਰੀਆਂ ਕੱਛਾਂ ਸਾਫ਼ ਕੀਤੀਆਂ, ਸਾਰਾ ਪਸੀਨਾ ਸਾਫ਼ ਕੀਤਾ। ਉਹ ਉੱਥੇ ਬੈਠੇ, ਮੈਂ ਕੱਲੀ ਕੱਲੀ ਤੇਰੀ ਵੀਡੀਓ ਬਣਾਈ ਵੀ, ਤਾਂ ਹੱਥ ਧੋਤੇ ਆ ਕੇ?
नहीं, हाथ तो नहीं धोए।
ਫੇਰ ਕਿਆ ਗੱਲ, ਕਾਹਦੇ ਵਾਸਤੇ? ਇਹ ਨਿਆਣੇ, ਇਹ ਪਾਕਿਸਤਾਨ ਦੇ ਆਏ ਵੇ ਕਿ ਇਹਦੇ ਬੱਚੇ ਨਹੀਂ ਆਏ? ਤੈਨੂੰ ਮੈਂ ਹਫ਼ਤਾ 10 ਦਿਨ ਪਹਿਲਾਂ ਵੀ ਇੰਨੀ ਗੱਲ ਕਹੀ ਤੀ।
नहीं, हाथ धोने।
ਤੈਨੂੰ ਆ ਫੜ ਮਾੜਾ ਤੁਹਾਨੂੰ, ਤੈਨੂੰ ਹਫ਼ਤਾ ਪਹਿਲਾਂ ਵੀ ਮੈਂ 10 ਦਿਨ ਇਹ ਗੱਲ ਕਹੀ ਤੀ। ਤੇਰੇ ਕੋਲ ਸਿਰਫ 1 ਲੀਟਰ ਪਾਣੀ ਦਾ, ਜਿਹਦੇ ਵਿੱਚ ਤੂੰ ਕੌਲੀਆਂ ਧੋਣ ਵਾਸਤੇ ਕੱਢਿਆ ਤਾ ਤੈਂ।
ਵੀਰਾ ਜੀ, ਤੁਸੀਂ ਚਾਹੇ ਵੀਡੀਓ ਬਣਾ ਲਈ, ਮੈਂ ਕੌਲੀਆਂ ਇੱਕ ਹੀ ਬਾਤ।
ਯਾਰ, ਕੌਲੀਆਂ ਛੱਡ, ਤੂੰ ਉੱਥੋਂ ਆਇਆ ਰੇਹੜੀ ਲੈ ਕੇ, ਤੈਂ ਆਂਦੇ ਨਾਲ ਕੋਈ ਹੱਥ ਧੋਤੇ? ਕੋਈ ਤੈਂ ਹੱਥਾਂ 'ਚ ਕੁਛ ਪਾਇਆ ਵਾ? ਤੂੰ ਆ ਪਾਣੀ ਪਿਲਾ ਰਿਹਾ ਨਿਆਣਿਆਂ ਨੂੰ ਹੱਥਾਂ ਨਾਲ, ਕੁਛ ਤੈਂ ਪਾਇਆ ਵਾ, ਉਹਨਾਂ ਨੂੰ ਕਵਰ ਕੀਤਾ ਵਾ ਕਿਸੇ ਚੀਜ਼ ਨਾਲ? ਕੋਈ ਗਲਵਜ਼ ਪਾਏ ਵੇ ਤੈਂ? ਕਿਆ ਤੇਰੇ ਕੋਲ ਕੁਛ ਹੈ? ਤੇਰੇ ਕੋਲ ਇਹਨਾਂ ਬੱਚਿਆਂ ਵਾਸਤੇ ਕੁਛ ਹੈ ਜਿਹੜਾ ਤੂੰ ਇਹਨਾਂ ਦੀ ਸੇਫਟੀ ਕਰਦਾ? ਕਾਹਤੇ ਨਹੀਂ ਪਾਇਆ? ਮੈਂ ਤੈਨੂੰ ਇੱਕ ਦਿਨ ਪਹਿਲਾਂ ਵੀ ਇਹ ਗੱਲ ਪੁੱਛੀ, ਤੇਰਾ ਜਵਾਬ ਪਤਾ ਕਿਆ ਤਾ? ਤੂੰ ਕਹਿੰਦਾ ਇੱਥੇ ਕੌਣ ਪੁੱਛਦਾ? ਉੱਥੇ ਤੇ ਮੈਨੂੰ ਇਹ ਗੱਲ ਕਹੀ ਸੀ। ਤੈਂ ਮੈਨੂੰ ਇਹ ਗੱਲ ਕਹੀ, ਮੈਂ ਤੈਨੂੰ ਪੁੱਛਿਆ ਤੇਰੇ ਦਸਤਾਨੇ ਕਿੱਥੇ ਹੈ? ਤੂੰ ਇੱਕ ਉਹਦੇ ਵਿੱਚ, ਤੂੰ ਉਹ ਪਾਣੀ ਕੱਢ ਜਿਹਦੇ ਚ ਭਾਂਡੇ ਧੋਣਾ, ਜਿਹਦੇ ਚ ਭਾਂਡੇ ਧੋਣਾ, ਪਾਣੀ ਕੱਢ।
पानी अभी ये कोली नहीं है।
ਸਰਫ ਲਿਆ, ਸਰਫ ਜਿਹੜਾ ਇਹ ਚ ਪਾਇਆ ਵਾ, ਜਿਹਦੇ ਚ ਭਾਂਡੇ ਧੋਣਾ, ਉਹ ਸਰਫ ਕਿੱਥੇ ਹੈ?
वो सर्फ नहीं है, मैं कोलियां इसी में डालते रहते हैं।
ਆਹ ਦੇਖ ਲਓ।
बाद में मैं वो कोने रखे।
ਇਸ ਬੰਦੇ ਦੀ ਜ਼ਬਾਨ ਤੇ ਸੁਣੋ, ਕਹਿੰਦਾ ਸਰਫ ਕਿਤੇ ਨਹੀਂ ਹੈ, ਸਿਰਫ 2 ਲੀਟਰ ਪਾਣੀ ਰੱਖਿਆ ਇਹਨਾਂ ਭਾਂਡੇ ਧੋਣ ਨੂੰ।
कोने रखे हुए, ਬਾਅਦ ਚ ਉਹ ਚਲਾਉਂਦੇ ਨੇ।
ਤੂੰ ਪਾਣੀ ਭਾਂਡੇ ਦਾ ਕਿਸੇ ਚ ਧੋਂਦਾ ਹੈ, ਕਾਹ ਚ ਧੋਂਦਾ?
मैं धोते ही नहीं है।
ਭਾਂਡੇ ਧੋਂਦਾ ਹੀ ਨਹੀਂ ਹੈ।
मैं बस इतनी कोली चलानी है।
ਜੇ ਤੈਨੂੰ ਭਾਂਡੇ ਧੋਣੇ ਪੈ ਜਾਵੇ, ਕਿੱਥੇ ਧੋਊਂਗਾ?
ये हैगा पानी।
ਸਰਫ ਕਿੱਥੇ? ਇਹ ਪਾਣੀ ਦਾ ਕਿਆ ਲੈਣਾ, ਤੇਰਾ ਸਰਫ ਕਿੱਥੇ ਹੈ?
नहीं, सर्फ नहीं।
ਕਾਹਦੇ ਵਾਸਤੇ? ਇਹ ਹੈ ਨਹੀਂ ਕਿਸੇ ਦੇ ਬੱਚੇ ਨਹੀਂ ਜਿਹੜੇ ਖਾਣ ਆਂਦੇ ਤੇਰੇ ਕੋਲ?
सर्फ नहीं।
ਇਹ ਬੱਚੇ ਨਹੀਂ ਕਿਸੇ ਦੇ? ਜਿਹੜੇ ਤੇਰੇ ਕੋਲ ਖਾਣ ਆਂਦੇ, ਬੱਚੇ ਨਹੀਂ ਕਿਸੇ ਦੇ?
ਗੱਲ ਨਹੀਂ ਪੁੱਛ, ਮੈਂ ਤੇਰੇ ਕੋਲ ਪੁੱਛਦਾ ਕਿਆ ਗੱਲ, ਤੂੰ ਦੱਸ ਕਿਆ ਗੱਲ ਹੈ।
आप बता दो।
ਤੂੰ ਦੱਸ ਕਿਆ ਗੱਲ ਹੈ, ਤੇਰੇ ਕੋਲੋਂ ਪੁੱਛ ਰਿਹਾ ਮੈਂ।
नहीं, आप बता दो क्या करें।
ਤੈਂ ਆ ਕੇ ਹੱਥ ਧੋਤੇ ਆ ਕੇ?
नहीं, हाथ नहीं धोए।
ਤੇਰੀ ਪੂਰੀ ਵੀਡੀਓ ਮੇਰੇ ਕੋਲ ਕਵਰ ਹੈ। ਤੈਂ ਯਾਰ, ਤੂੰ ਮੇਰੀ ਗੱਲ ਦਾ ਜਵਾਬ ਦੇ।
मैं अब धो ले।
ਤੈਂ ਕੱਛਾਂ 'ਚ ਵੀ, ਧੋਣੇ ਵਾਲਾ ਕੰਮ ਗਿਆ, ਤੈਂ ਕੱਛਾਂ 'ਚ ਵੀ ਹੱਥ ਫੇਰਿਆ, ਤੈਂ ਸਾਰਾ ਪਸੀਨਾ ਸਾਫ਼ ਕੀਤਾ, ਮੇਰੇ ਕੋਲ ਪੂਰਾ ਰਿਕਾਰਡ ਹੈ, ਮੈਂ ਪਾਊਂਗਾ ਵੀ।
ਵੀਰਾ ਜੀ, मैं रेहड़ी लेके आते, पसीना तो आता।
ਫੇਰ ਉਹ ਹੱਥ ਨਹੀਂ ਧੋਣੇ ਮੁੜ ਕੇ ਪਸੀਨਾ ਸਾਫ਼ ਕਰਕੇ? ਆਹੀ ਹੱਥ ਤੈਨੂੰ ਪਾਤਾ ਨਿਆਣਿਆਂ ਨੂੰ। ਉਹ ਯਾਰ ਪੁੱਤ, ਤੁਸੀਂ ਖਾ ਲਈ ਆ।
ਚਲੋ ਵੀਰਾ ਜੀ, ਗਲਤੀ ਹੋ ਗਈ।
ਵੀਡੀਓ ਦਿਖਾਈ ਜੇ।
ਸਾਰੀਆਂ ਕੱਛਾਂ 'ਚ ਹੱਥ ਫੇਰਿਆ ਇਹਨੇ, ਇਸ ਬੰਦੇ ਨੇ।
ਓ ਯਾਰ, ਕੱਚੇ
ਠੀਕ ਹੈ।
ਸੀਟ ਸਾਫ਼ ਕੀਤਾ।
ਵੀਡੀਓ ਹੈ, ਮੈਂ ਨੈਟ ਤੇ ਪਾਊਂਗਾ ਵੀਡੀਓ ਮੇਰੇ ਕੋਲ। ਤੇ ਪੂਰੀਆਂ ਕੱਛਾਂ ਸਾਫ਼ ਕੀਤੀਆਂ ਤੇ ਉਰੇ ਖੜ ਕੇ ਸਾਰਾ ਪਸੀਨਾ ਦਾ ਸਾਫ਼ ਕੀਤਾ, ਉਹੀ ਹੱਥ ਨਾਲ ਚੱਕ ਕੇ ਪਾਣੀ 'ਚ ਪਾਤੇ। ਕਿਉਂ ਇਹ ਸਾਰੇ ਕਿਸੇ ਦੇ ਬੱਚੇ ਨਹੀਂ ਆ ਇਹ? ਜੇ ਹੋਇਆ ਮੇਰੇ ਕੋਲ, ਜੇ ਮੇਰੇ ਕੋਲ ਹੋਇਆ, ਜੇ ਮੈਂ ਤੈਨੂੰ ਦੱਸਦਾ ਵੀਡੀਓ।
ਮੈਂ ਰੇਹੜੀ
ਜੇ ਮੈਂ ਤੈਨੂੰ ਵੀਡੀਓ ਦੱਸਦਾ, ਰੇਹੜੀ ਲੈ ਕੇ ਆਇਆ ਤੂੰ, ਮੰਨਦਾ? ਉਹ ਨਲਕਾ ਹੈਗਾ ਤੇ ਸਰਫ ਨਾਲ ਜਾਂ ਸਾਬਣ ਨਾਲ ਹੱਥ ਧੋਤੇ ਆ ਕੇ? ਤੇ ਸਿੱਧਾ ਪਾਣੀ 'ਚ ਹੱਥ ਪਾਤੇ?
मैं अभी
ਤੂੰ ਸਿੱਧੇ ਪਾਣੀ 'ਚ ਹੱਥ ਪਾਏ, ਹਾਂ ਜਾਂ ਨਾ?
हाँ।
ਇਹ ਕਿਆ ਮਤਲਬ ਹੈ? ਇਹ ਨਿਆਣੇ ਦੇਖਦੇ ਤੈਨੂੰ।
नहीं, मैं तो रास्ते में गोलगप्पे भी नहीं खिलाए किसी को।
ਯਾਰ, ਤੂੰ ਰਾਸਤੇ ਦਾ ਛੱਡ, ਤੂੰ ਇੱਥੇ ਤੱਕ ਤਾਂ ਪੁੱਜਿਆ ਹੀ ਐ।
हाँ, ਉੱਥੇ ਤੱਕ ਆਇਆ।
ਆਇਆ ਤਾਂ ਪਸੀਨਾ ਸਾਫ਼ ਕੀਤਾ ਆਪਣਾ ਸਾਰਾ?
हाँ, पसीना साफ ਕੀਤੇ, ਰੁਮਾਲ ਤੇ ਕੀਤਾ।
ਜਦ ਨਾਲ ਮਰਜ਼ੀ ਕੀਤਾ, ਹੱਥ ਨਾਲ ਹੀ ਕੀਤਾ। ਕੀਤਾ ਕੁਛ ਹੈਗੀ ਸੇਫਟੀ ਇਹਨਾਂ ਦੀ? ਕੁਛ ਹੈ ਇਹਨਾਂ ਦੀ ਸੇਫਟੀ?
कोई बात नहीं, अब तो
अब क्या धो लेंगे? अब ਤਾਂ ਧੋ ਹੋ ਗਏ। ਤੇਰੀ ਰੇਹੜੀ ਨਹੀਂ ਇੱਥੇ ਲੱਗਣੀ ਹੁਣ, ਅਬ ਧੋ ਹੋ ਗਏ। ਹੁਣ ਤਾਂ ਤੇਰੇ ਵਿਰੁੱਧ ਇੱਥੇ ਕਾਰਵਾਈ ਪਾਉਂਗੇ ਹੀ, ਪੰਚਾਇਤ ਵਾਲੇ ਤੇਰੇ ਵਿਰੁੱਧ ਪਾਉਂਗੇ ਕਾਰਵਾਈ। ਮੈਂ ਸਾਰਿਆਂ ਨੂੰ ਵੀਡੀਓ ਸਾਂਝੀ ਕਰੂੰਗਾ, ਜਿਹੜੀ ਤੈਂ ਕਰਤੂਤ ਕੀਤੀ ਨਾ, ਉੱਥੇ ਬੈਠ ਕੇ ਤੇਰੀ ਸਾਰੀ ਵੀਡੀਓ ਬਣਾਈ। ਯਾਰ, ਤੂੰ ਕਮ ਸੇ ਕਮ ਆਇਆ ਤਾਂ ਕੱਛਾਂ 'ਚ ਵੀ ਹੱਥ ਫੇਰ ਲਿਆ, ਤਾਂ ਪਸੀਨਾ ਵੀ ਸਾਫ਼ ਕਰ ਲਿਆ, ਔਰ ਤੇਰਾ ਕੰਮ ਪਾਣੀ ਦਾ, ਗੋਲ ਗੱਫਿਆਂ ਦਾ, ਤੈਂ ਆ ਕੇ ਕੋਈ ਸਫਾਈ ਕੀਤੀ ਆਪਣੀ? कपड़े में लगी जाता है, कौन पूछता है? ਹਫ਼ਤਾ 10 ਦਿਨ ਪਹਿਲੇ ਵੀ ਤੇਰੀ ਇਹੀ ਗੱਲ ਸੀ, ਕਹਿੰਦਾ ਉੱਥੇ ਕੌਣ ਪੁੱਛਦਾ। ਤੈਂ ਇਹ ਗੱਲ ਮੂੰਹ ਤੇ ਬੋਲੀ ਸੀ, ਮੈਂ ਤੈਨੂੰ ਪੁੱਛਿਆ ਤਾਂ ਇਹ ਸ਼ਾਮ ਤੱਕ ਤੇਰਾ 1 ਲੀਟਰ ਪਾਣੀ, 1.5 ਲੀਟਰ ਪਾਣੀ ਜੀ ਤਾਂ ਸਾਰਾ ਦਿਨ ਭਾਂਡੇ ਧੋਣੇ।
नहीं, ऐसा।
ਸਰਫ, ਕੋਈ ਸਰਫ ਨਾਂ ਦੀ ਚੀਜ਼ ਹੈ? ਕੋਈ ਸਫਾਈ ਦੀ ਚੀਜ਼ ਹੈ ਤੇਰੇ ਕੋਲ?
ਮੈਂ ਵੀਰਾ ਜੀ ਦੋਨੇ ਰੱਖੇ ਹੋਏ।
ਨਿਆਣਿਓ, ਗੱਲ ਸੁਣ ਲਓ ਪੁੱਤਰੋ ਇੱਕ, ਇਸ ਬੰਦੇ ਦੀ ਵੀਡੀਓ ਤੁਹਾਨੂੰ ਮੈਂ ਦੱਸਦਾ, ਸਾਰੀਆਂ ਕੱਛਾਂ 'ਚ ਹੱਥ ਫੇਰ ਕੇ ਇਹਨੇ ਤੁਹਾਨੂੰ ਪਾਣੀ ਪਿਲਾਇਆ ਆ। ਮੇਰੇ ਕੋਲ ਸਬੂਤ ਆ, ਜੇ ਕਿਸੇ ਨੇ ਦੇਖਣਾ ਹੋਇਆ। ਆ ਜਿਹੜਾ ਤੁਸੀਂ ਗੋਲ ਗੱਫੇ ਵਾਲਾ ਪਾਣੀ ਪੀਂਦੇ ਨਾ, ਸਾਰੀਆਂ ਕੱਛਾਂ ਦਾ ਪਸੀਨਾ ਪੂੰਝ ਕੇ ਫੇਰ ਨਿਆਣਿਆਂ ਨੂੰ ਗੋਲ ਗੱਫੇ ਵਾਲੇ ਸ਼ੁਰੂ ਕੀਤੇ ਹੀ ਨੇ ਤੁਸੀਂ। ਫੇਰ ਯਾਰ ਇਹਦੇ ਕੋਲ ਰੱਛ ਪਾਇਆ ਵਾ ਸਾਰਿਆਂ ਨੇ। ਤੁਸੀਂ ਭੂੰਡਾਂ ਵਾਂਗ ਹੋਏ ਤੇ ਦੁਆਲਾ ਯਾਰ। ਤੇ ਦੇਖ ਤਾਂ ਲਓ ਘਰੋਂ ਕਿਆ ਕਰਕੇ ਆਂਦਾ, ਇੱਥੇ ਕਿਹੜੀ ਸਫਾਈ ਇਹਦੇ ਕੋਲ? ਆਹ 1 ਲੀਟਰ ਪਾਣੀ ਆ ਯਾਰ ਜੀ ਚ ਤੁਹਾਨੂੰ ਭਾਂਡੇ ਧੋ ਧੋ ਕੇ ਦਿੰਦਾ। ਕੋਈ ਸਰਫ ਨਾਂ ਦੀ ਚੀਜ਼ ਹੀ ਨਹੀਂ ਇਹਦੇ ਕੋਲ। ਕੋਈ ਸਫਾਈ ਵਾਲਾ ਸਿਸਟਮ ਤੇਰੇ ਕੋਲ ਹੈ? ਤੇਰੇ ਹੱਥ ਦੇਖ ਆਪਣੇ, ਹੱਥ ਕਰ ਇੱਧਰ ਨੂੰ। ਹੱਥ ਦੇਖ ਲਓ ਇਹਦੇ, ਜਿਹੜੇ ਹੱਥਾਂ ਨਾਲ ਤੁਸੀਂ ਗੋਲ ਗੱਫੇ ਖਾਂਦੇ। ਹੱਥ ਦੇਖ ਲਓ ਇਹਦੇ, ਜਿਹੜੇ ਹੱਥਾਂ ਨਾਲ ਗੋਲ ਗੱਫੇ ਖਾਂਦੇ ਤੁਸੀਂ। ਕੋਈ ਦਸਤਾਨਾ ਲੈਣ ਯਾਰ ਭਾਜੀ, ਘਰੋਂ ਆਇਆ, ਘਰਾਂ ਤੇ ਆਇਆ, ਇੱਥੇ ਖੜ ਕੇ ਪੂਰਾ ਪਸੀਨਾ ਸਾਫ਼ ਕੀਤਾ, ਸਾਰੀਆਂ ਕੱਛਾਂ ਕੁੱਛਾਂ।
ਗਲਵਸ ਹੈ ਨਹੀਂ ਹੈਗੇ।
बताया क्या?
ਪਹਿਲਾਂ ਗੱਲ ਸੁਣ ਲੈ ਯਾਰ, ਗੱਲ ਸੁਣ ਲੈ।
वहाँ से यहाँ तक ਆ ਜਾਂਦਾ ਹੈ।
ਫੇਰ ਆ ਕੇ ਇੱਥੇ ਨਲਕੇ ਦੇ ਹੱਥ ਨਹੀਂ ਧੋਂਦੇ ਤੇਰੇ ਕੋਲੋਂ।
मैं आज हो गए ना।
ਉਹ ਨਾਕੇ ਦੇ ਹੱਥ ਤਾਂ ਧੋ ਹੁੰਦੇ 20 ਮਿੰਟ, ਕਿੰਨਾ ਘੰਟਾ ਲੱਗਦਾ ਧੋਣ ਨੂੰ? ਪਰ ਹੱਥ ਥੱਲੇ ਕਰਕੇ ਗੱਲ ਕਰ।
ਮੈਂ ਹੁਣੇ ਆਏ ਰੇਹੜੀ ਲੈ ਕੇ, मैं हो गए लेट, तब तक आधी छुट्टी हो गई, ਨਿਆਣੇ ਆ ਗਏ ਖਾਣ, मैं खिलाने लगा।
ਫੇਰ ਤੈਨੂੰ ਸਫਾਈ ਨਹੀਂ ਪਤਾ, ਤੈਨੂੰ ਆਪਣੀ ਕਮਾਈ ਦਿਖਦੀ ਹੈ।
ਸਫਾਈ ਗੰਦ ਨਾ ਖੜਾ।
नहीं, मैंने हाथ नहीं पोंछे, मैं झूठ क्यों
ਉਹ ਮੈਂ ਤੈਨੂੰ ਵੀਡੀਓ ਪਾਊਂਗਾ ਨੈਟ ਤੇ, ਮੈਂ ਦਿਖਾਉਂਦਾ ਤੈਨੂੰ। ਤੇ ਤੈਂ ਕੱਛਾਂ ਸਾਫ਼ ਨਹੀਂ ਕੀਤੀ ਪਰਨੇ ਨਾਲ। ਆ ਤੇਰਾ ਤੌਲੀਆ ਕਿੱਥੇ ਕਾਲਾ ਜਿਹਾ, ਕੱਢੀਓ। ਕਿੱਥੇ ਆ ਲਿਆ? ਇਹ ਨਾ ਸਾਫ਼ ਕਰ, ਉਹ ਵੀ ਕੱਢ। ਕੱਢ, ਉਹ ਵੀ ਦਰਸ਼ਨ ਕਰਾ ਦੇ, ਕਿੱਥੇ ਪਿਆ ਲਿਆ।
ਬੜਾ ਸਫਾਈ ਧਿਆਨ।
ਉਹ ਵੀ ਦਰਸ਼ਨ ਕਰਾ ਦੇ ਇਹਨਾਂ ਨੂੰ। ਕੱਢ ਕੇ ਕਿਹੜਾ ਗਾ ਹੈ? ਆਹੀ ਹੋਣਾ। ਆਹ ਹੈ ਬਾਬੀ ਹੋਣਾਂ ਦਾ ਰੁਮਾਲ। ਇਹ ਰੁਮਾਲ ਸਾਰੀਆਂ ਕੱਛਾਂ 'ਚ ਨਾਲੇ ਗਰਦਨ ਪਿੱਛੇ ਸਾਰੇ ਘੁੰਮ ਕੇ ਆਇਆ ਇਹ। ਜੇ ਸ਼ੱਕ ਹੋਇਆ ਮੇਰੇ ਕੋਲ ਵੀਡੀਓ ਹੈ ਪੂਰੀ, ਆਹ ਰੁਮਾਲ।
नहीं वीरे जी, कच्छे में तो नहीं फिराया होगा।
ਮੈਂ ਤੈਨੂੰ ਵੀਡੀਓ ਦਿੰਦਾ।
मैंने भी पसीना तो पोंछे।
ਕਿੱਥੇ ਫਿਰਾਇਆ ਫਿਰ, ਕਿੱਥੇ ਫਿਰਾਇਆ? ਆ ਇਹਨੂੰ ਕੱਛ ਨਹੀਂ ਸਾਦੇ ਤੁਹਾਡੇ। ਇਹਨੂੰ ਕਿਆ ਸਾਦੇ ਤੁਹਾਡੇ ਵੱਲ? ਇਹ ਕੱਛ ਨਹੀਂ ਹੈ।
नहीं, मुंह तो मैंने
ਇਹੀ ਤੌਲੀਆ ਨਾਲ ਤੂੰ ਫਿਰ ਨਿਆਣਿਆਂ ਨੂੰ ਕੌਲੀਆਂ ਇਹੀ ਰੁਮਾਲ ਨਾਲ ਤਾਂ ਸਾਫ਼ ਕਰਕੇ ਦੇ ਦੇਣੀਆਂ। ਹੋਰ ਤੇਰੇ ਕੋਲ ਕੱਪੜਾ ਕਿਹੜਾ ਦਿਖਾ ਮੈਨੂੰ। ਇਹ ਤੋਂ ਇਲਾਵਾ ਕੱਪੜਾ ਦੇ ਤੇਰਾ ਸਫਾਈ ਵਾਲਾ ਕਿਹੜਾ? ਕਿਹੜਾ ਦਿਖਾ ਲੈ। ਕਿਹੜਾ? ਇਹ ਕਾਹਦੇ ਵਾਸਤੇ ਰੱਖਿਆ ਵਾ? ਕੱਛਾਂ ਦੀ ਸਫਾਈ ਕਰਤੇ हैं। ਉਹ ਯਾਰ, ਤੁਸੀਂ ਸਾਰੇ ਸੁਣਦੇ ਆ ਹੁਣ, ਠੀਕ ਹੈ? ਸਾਰੇ ਨਿਆਣੇ ਸੁਣਦੇ, ਇਕੱਠੇ ਵੀ ਸਾਰੇ ਹੋ ਗਏ। ਗੋਲ ਗੱਫੇ ਖਾਣੇ ਇਹ ਤੋਂ ਬੰਦ ਕਰ ਦੋ। ਜੇ ਚੰਗੀ ਚਾਹਦੇ ਪੁੱਤਰੋ, ਘਰੀ ਹੈਗਾ, ਬਿਮਾਰ ਹੋ ਗਿਆ ਕੋਈ, ਤੇ ਤੁਸੀਂ ਸਾਲੇ ਕੱਛਾਂ ਦਾ ਪਾਣੀ ਪੀਣਾ ਇਹਦਾ, ਹੈਂ? ਤੁਸੀਂ ਇਹਦੀ ਕੱਛਾਂ ਦਾ ਪਾਣੀ ਪੀਣਾ ਉਰੇ? ਤੁਸੀਂ ਪੈਸੇ ਦੇ ਕੇ ਇਹਦਾ ਪਸੀਨਾ ਪੀ ਰਹੇ ਇਹਦਾ, ਨਾਲੇ ਪੈਸੇ ਦੇਣੇ, ਨਾਲੇ ਇਹਦਾ ਪਸੀਨਾ ਪੀਣਾ। ਕੋਈ ਜ਼ਿਆਦਾ ਹੀ ਹੈ, ਕੋਈ ਚੱਜ ਦੀ ਰੇਹੜੀ ਲੱਭ ਲਓ, ਕੋਈ ਚੱਜ ਦਾ ਸਮੋਸਾ ਖਾ ਲਓ ਦੁਕਾਨ ਤੇ, ਕੁਝ ਹੋਰ ਖਾ ਲਓ। ਇਹਦਾ ਕੱਛਾਂ ਦਾ ਪਾਣੀ ਪੀਣਾ ਤੁਸੀਂ। ਆਹ 1 ਲੀਟਰ ਪਾਣੀ ਹੈ ਜੀ, ਜੋ ਭਾਂਡੇ ਧੋਂਦਾ ਸਾਰੀ ਦਿਹਾੜੀ ਇਹ। ਕੋਈ ਪਾਣੀ ਨਾ ਇਹਦੇ ਕੋਲ ਚੱਜ ਦਾ, ਕੋਈ ਲੈਣਾ ਦੇਣਾ, ਤੁਸੀਂ ਫੇਰ ਇਹਦੇ ਕੋਲ ਗੋਲ ਗੱਫੇ ਖਾਂਦੇ ਆ ਕੇ। ਬੰਦ ਕਰੋ ਇਹਦੇ ਗੋਲ ਗੱਫੇ ਖਾਣੇ, ਕੋਈ ਹੋਰ ਰੇਹੜੀ ਲੱਭ ਲਓ, ਹੋਰ ਖਾ ਲਓ ਕੁਛ।
अरे कोलियां वोलियां वीरे जी।
ਤੂੰ ਵੀਰਾ ਕੌਲੀਆਂ ਬੰਦ ਕਰ ਇੱਥੋਂ ਰੇਹੜੀ ਤੇ, ਤੂੰ ਨਿਆਣਿਆਂ ਦਾ ਸਵਾਲ ਹੈ।
आज से।